ਗੁਰਦੀਪ ਸਿੰਘ ਨਕਸ਼ਦੀਪ ਪੰਜਕੋਹਾ ਦੇ ਨਾਵਲ ਦਲ ਦਲ ਦੇ ਫੁੱਲ ਦਾ ਅਗਲਾ ਕਾਂਡ 15 ਭਾਗ 2। ਟਰੀਨਾ ਨੇ ਕਮਲ ਦੇ ਖਿੜੇ ਚਿਹਰੇ ਨੂੰ ਪੜ੍ਹ ਕੇ ਕਿਹਾ, ਕੀ ਬਾਤਾਂ ਨੇ ਅੱਜ ਕਮਲ ਦੀਆਂ, ਕਿੰਨਾ ਖੁਸ਼ ਹੈ ਤੂੰ? ਉਹਨੇ ਅੱਗੇ ਵਧ ਕੇ ਟਰੀਨਾ ਨੂੰ ਜੱਫੀ ਪਾ ਲਈ। ਉਸ ਨੂੰ ਖੁਸ਼ ਵੇਖ ਕੇ ਟਰੀਨਾ ਵੀ ਬਹੁਤ ਖੁਸ਼ ਹੋਈ। ਉਹਨੇ ਕਮਲ ਨੂੰ ਕਿਹਾ, ਇੱਕ ਗੱਲ ਹੋਰ ਦੱਸਾਂ, ਬੱਚਿਆਂ ਵੱਲੋਂ ਫੋਨ ਉਡੀਕਣ ਦੀ ਥਾਂ ਹੁਣ ਤੂੰ ਆਪ ਹੀ ਉਹਨਾਂ ਨੂੰ ਫੋਨ ਕਰੀਂ। ਬਿਲਕੁਲ, ਕਮਲ ਨੇ ਕਿਹਾ ਤੇ ਫਿਰ ਉਹ ਮੁਸਕਰਾਇਆ ਇਹ ਸੋਚ ਕੇ ਕਿ ਉਹ ਇੰਜ ਆਪ ਕਿਉਂ ਨਹੀਂ ਕਦੇ ਸੋਚ ਸਕਦਾ। ਸ਼ਾਇਦ ਔਰਤ ਹੀ ਬੱਚਿਆਂ ਬਾਰੇ ਜ਼ਿਆਦਾ ਜਾਣਦੀ ਹੋਵੇ। ਉਹਨੂੰ ਇਸ ਗੱਲ ਦਾ ਅਹਿਸਾਸ ਹੋਣ ਲੱਗਾ। ਵਾਪਸ ਆ ਕੇ ਟਰੀਨਾ ਨੇ ਕਮਲ ਨੂੰ ਇਹ ਆਖਿਆ, ਕਮਲ, ਤੂੰ ਮੇਰੀ ਬੱਚਿਆਂ ਕੋਲ ਜਾਣ ਵਾਲੀ ਗੱਲ ਤਾਂ ਮੰਨ ਲਈ ਤੇ ਹੁਣ ਤੂੰ ਮੇਰੀ ਦੂਸਰੀ ਸਿਸਲੀ ਕੋਲ ਜਾਣ ਵਾਲੀ ਗੱਲ ਵੀ ਮੰਨ ਲੈ। ਮੈਂ ਕਿਉਂ ਜ਼ੋਰ ਪਾ ਰਹੀ ਹਾਂ? ਇਸ ਦਾ ਉੱਤਰ ਮੈਂ ਤੈਨੂੰ ਉਦੋਂ ਦੇਵਾਂਗੀ ਜਦੋਂ ਤੂੰ ਉਸ ਨੂੰ ਮਿਲ ਕੇ ਮੇਰੇ ਕੋਲ ਵਾਪਸ ਆਵੇਂਗਾ। ਚਲੋ ਠੀਕ ਹੈ। ਆਉਂਦਿਆਂ ਉਹ ਰਸਤੇ ਵਿੱਚ ਪੈਂਦੀ ਇੱਕ ਮਾਲ ਵਿੱਚ ਰੁਕੇ ਕਿਉਂਕਿ ਟਰੀਨਾ ਨੇ ਕੁਝ ਖਰੀਦਣਾ ਸੀ। ਖਰੀਦੋ ਫਰੋਖਤ ਤੋਂ ਬਾਅਦ ਉਹ ਮਾਲ ਵਿੱਚ ਬਣੇ ਇੱਕ ਫਾਸਟ ਫੂਡ ਰੈਸਟੋਰੈਂਟ ਵਿੱਚ ਬੈਠ ਕੇ ਕੁਝ ਅਟਕ ਕੇ ਕਮਲ ਫੂਡ ਲੈਣ ਚਲਾ ਗਿਆ। ਕੁਝ ਮਿੰਟ ਬਾਅਦ ਇੱਕ ਅਧਖੜ ਗੋਰਾ ਜੋ ਸਰੀਰੋਂ ਭਰਵਾਂ ਸੀ ਤੇ ਜਿਸ ਨੇ ਆਪਣੇ ਵਾਲਾਂ ਨੂੰ ਪਿੱਛੇ ਨੂੰ ਵਾਹ ਕੇ ਗੁੱਤ ਕੀਤੀ ਹੋਈ ਸੀ, ਉਸ ਕੋਲ ਆ ਖੜਿਆ। ਹੈਲੋ ਪਿਆਰੀ। ਟਰੀਨਾ ਨੇ ਉਸ ਵੱਲ ਤੱਕਿਆ ਪਰ ਉਸ ਨੂੰ ਉਹ ਪਹਿਚਾਨ ਨਾ ਸਕੀ ਤੇ ਬੋਲੀ, ਮੈਂ ਪਹਿਚਾਣਿਆ ਨਹੀਂ। ਗੋਰੇ ਦੇ ਮਿੱਡੇ ਨੱਕ ਪਿੱਛੇ ਨੀਲੀਆਂ ਅੱਖਾਂ ਚਮਕੀਆਂ। ਆਪਾਂ ਸਨਰਾਈਜ਼ ਹੋਟਲ ਵਿੱਚ ਇੱਕ ਰਾਤ ਕੱਟੀ ਸੀ, ਭੁੱਲ ਗਈ? ਉਹ ਰਾਤ ਕਿੰਨੀ ਗਜ਼ਬ ਦੀ ਸੀ। ਓ ਜੀਸਸ, ਮੈਂ ਤਾਂ ਉਸ ਨੂੰ ਕਦੇ ਭੁੱਲ ਹੀ ਨਹੀਂ ਸਕਦਾ। ਫਿਰ ਤੇਰੇ ਨਾਲ ਇੱਕ ਰਾਤ ਕੱਟਣੀ ਚਾਹੁੰਦਾ ਸੀ, ਪਰ ਉਸ ਤੋਂ ਬਾਅਦ $1500 ਖਰਚਣ ਜੋਗਾ ਮੈਂ ਰਿਹਾ ਹੀ ਨਹੀਂ ਸੀ ਕਿਉਂਕਿ ਮੇਰੀ ਨੌਕਰੀ ਛੁੱਟ ਗਈ ਸੀ। ਤੂੰ ਤਾਂ ਕਮਾਲ ਸੀ। ਉਹਨੂੰ ਕੱਟ ਕੇ ਟਰੀਨਾ ਬੋਲੀ, ਮੇਰੇ ਕੁਝ ਵੀ ਯਾਦ ਨਹੀਂ ਮਿਸਟਰ, ਮੈਂ ਕਦੇ ਵੀ ਅਜਿਹੀਆਂ ਘਟਨਾਵਾਂ ਨੂੰ ਕੋਈ ਮਹੱਤਤਾ ਨਹੀਂ ਸੀ ਦਿੰਦੀ। ਤੂੰ ਮੇਰੀ ਫੀਸ ਦੇ ਦਿੱਤੀ ਤੇ ਤੈਨੂੰ ਜੋ ਚਾਹੀਦਾ ਸੀ ਮਿਲ ਗਿਆ, ਬਸ ਗੱਲ ਖਤਮ। ਸ਼ੁਕਰ ਤੂੰ ਮਿਲ ਗਈ। ਮੈਂ ਹੁਣ ਫੇਰ ਚਾਹੁੰਦਾ ਹਾਂ ਕਿ ਇੱਕ ਰਾਤ ਆਪਾਂ ਫੇਰ ਇਕੱਠੇ ਕੱਟੀਏ ਕਿਉਂਕਿ ਹੁਣ ਮੇਰੇ ਪਾਸ ਪੈਸੇ ਬਥੇਰੇ ਹਨ। ਤੂੰ ਦੱਸ ਕਦੋਂ ਤੂੰ ਇੱਕ ਰਾਤ ਮੇਰੇ ਲਈ ਰਾਖਵੀਂ ਰੱਖ ਸਕਦੀ? ਇਹਦਾ ਫੈਸਲਾ ਮੈਂ ਤੇਰੇ ਤੇ ਛੱਡਿਆ। ਕਿਸੇ ਹੋਰ ਨੂੰ ਲੱਭੋ ਕਿਉਂਕਿ ਮੈਂ ਇਹ ਕੰਮ ਬਹੁਤ ਮੁੱਦਤ ਹੋਈ ਛੱਡ ਦਿੱਤਾ ਸੀ। ਕਈ ਸਾਲ ਬੀਤ ਗਏ। ਕੀ ਕੋਈ ਤੈਨੂੰ ਪੱਕਾ ਬੰਦਾ ਮਿਲ ਗਿਆ? ਮੈਨੂੰ ਕਿਸੇ ਦੀ ਲੋੜ ਨਹੀਂ। ਵੇਖ ਲੈ ਇੱਕ ਰਾਤ ਨਾਲ ਕੀ ਫਰਕ ਪੈਂਦਾ। ਮੈਂ ਹੁਣੇ ਦੱਸਿਆ ਕਿ ਉਹ ਕੰਮ ਮੈਂ ਕਈ ਸਾਲ ਪਹਿਲਾਂ ਛੱਡ ਦਿੱਤਾ ਸੀ ਤੇ ਅੱਜ ਕੱਲ੍ਹ ਮੈਂ ਕਿਸੇ ਨਾਲ ਡੇਟਿੰਗ ਸ਼ੁਰੂ ਕਰ ਦਿੱਤੀ ਹੈ। ਅੱਛਾ, ਕਰ ਲਵੋ ਕੋਸ਼ਿਸ਼, ਪਰ ਪੁਰਾਣੇ ਪੇਸ਼ੇ ਬਾਰੇ ਪਤਾ ਲੱਗਣ ਤੇ ਉਹਨੇ ਤੇਰੇ ਕੋਲੋਂ ਨੱਸ ਜਾਣਾ ਹੈ। ਫਿਰ ਉਹ ਜ਼ੋਰ ਨਾਲ ਹੱਸ ਪਿਆ ਤੇ ਉਸਦੇ ਮੂੰਹ ਦਾ ਥੁੱਕ ਉਸਦੇ ਕਮੀਜ਼ ਤੇ ਡਿੱਗ ਪਿਆ। ਜਿਸ ਨਾਲ ਮੈਂ ਹਾਂ ਉਹ ਮੇਰੇ ਅਤੀਤ ਬਾਰੇ ਪੂਰੀ ਤਰ੍ਹਾਂ ਜਾਣਦਾ ਹੈ, ਪਰ ਤੂੰ ਮੇਰਾ ਕਿਉਂ ਫਿਕਰ ਕਰਦਾ ਹੈ? ਕਿਉਂਕਿ ਮੈਂ ਉਹ ਰਾਤ ਨਹੀਂ ਕਦੇ ਭੁੱਲ ਸਕਦਾ।
ਇਹ ਤੇਰੀ ਸਮੱਸਿਆ, ਪਰ ਮੈਨੂੰ ਤਾਂ ਯਾਦ ਤੀਕ ਨਹੀਂ। ਤੇਰੀ ਸ਼ਕਲ ਵੀ ਯਾਦ ਨਹੀਂ, ਲੱਗ ਰਿਹਾ ਕਿ ਤੈਨੂੰ ਮੈਂ ਪਹਿਲੀ ਵਾਰ ਵੇਖ ਰਹੀ ਹਾਂ। ਜੇ ਤੂੰ ਸੱਚ ਬੋਲ ਰਿਹਾ ਤਦ ਉਹ ਰਾਤ ਇੱਕ ਘਟਨਾ ਸੀ, ਬਸ ਘਟ ਗਈ। ਹੁਣ ਤੂੰ ਮਿਹਰਬਾਨੀ ਕਰ ਤੇ ਮੈਨੂੰ ਇਕੱਲੀ ਛੱਡ ਕਿਰਪਾ ਕਰਕੇ। ਠੀਕ ਹੈ, ਠੀਕ ਹੈ। ਕੀ ਮੈਂ ਤੈਨੂੰ ਆਪਣਾ ਫੋਨ ਦੇ ਸਕਦਾ ਤਾਂ ਕਿ ਜੇ ਤੇਰਾ ਮਨ ਬਦਲ ਜਾਵੇ ਤਦ ਮੈਨੂੰ ਫੋਨ ਕਰ ਲੈਣਾ? ਇਸ ਵਾਰ ਤੈਨੂੰ $2000 ਤੀਕ ਮੈਂ ਦੇ ਸਕਦਾ। ਕੀ ਕਦੇ ਉਸ ਰਾਤ ਬਾਅਦ ਮੈਂ ਤੈਨੂੰ ਫੋਨ ਕੀਤਾ ਜਿਸ ਬਾਰੇ ਤੂੰ ਗੱਲਾਂ ਕਰੀ ਜਾ ਰਿਹਾ? ਨਹੀਂ ਨਾ। ਹੁਣ ਕਿਉਂ ਕਰਾਂਗੀ ਤੈਨੂੰ ਮੈਂ ਫੋਨ? ਤੂੰ ਕੌਣ ਹੈ, ਮੈਨੂੰ ਕੀ ਪਤਾ? ਚੰਗਾ ਇਹ ਹੋਇਆ ਕਿ ਮੈਨੂੰ ਇਕੱਲੀ ਛੱਡ ਦੇ ਹੁਣ। ਤੂੰ ਬਹੁਤ ਘਮੰਡੀ ਹੋ ਗਈ ਲੱਗਦੀ ਹੈ। ਹਾਂ ਹਾਂ, ਬਿਲਕੁਲ, ਕਿਰਪਾ ਕਰਕੇ ਤੂੰ ਜਾ ਇੱਥੋਂ। ਵੇਸਵਾ ਹੁਣ ਘਰ ਵਸਾਉਣ ਲੱਗੀ ਹੈ। ਆਖ ਕੇ ਉਹ ਚਲਿਆ ਗਿਆ। ਕਮਲ ਕੁਝ ਦੇਰ ਬਾਅਦ ਖਾਣਾ ਲੈ ਆਇਆ, ਪਰ ਟਰੀਨਾ ਦਾ ਚਿਹਰਾ ਉਤਰਿਆ ਵੇਖ ਕੇ ਉਹ ਬੋਲਿਆ, ਮੈਂ ਅੱਜ ਬੜਾ ਖੁਸ਼ ਹਾਂ, ਪਰ ਤੂੰ ਉਦਾਸ ਕਿਉਂ ਹੋ ਗਈ? ਇੱਕ ਪੁਰਾਣਾ ਗਾਹਕ ਮਿਲ ਗਿਆ ਤੇ ਪਿੱਛੇ ਹੀ ਪੈ ਗਿਆ ਸੀ, ਮਸੀਂ ਗਲੋਂ ਲਾਹਿਆ। ਕਿੱਥੇ, ਦੱਸ ਮੈਨੂੰ, ਮੈਂ ਕਰਦਾ ਉਸ ਨਾਲ ਗੱਲ। ਕਮਲ, ਅਜਿਹੇ ਬਹੁਤ ਹੋਣਗੇ, ਕਿਸ ਕਿਸ ਨਾਲ ਗੱਲ ਕਰੇਗਾ ਮੇਰਾ ਅਤੀਤ? ਉਹਨੂੰ ਕੱਟ ਕੇ ਉਹ ਬੋਲਿਆ, ਫਿਕਰ ਨਾ ਕਰ। ਤੂੰ ਇਹ ਸੋਚ ਕਿ ਕੀ ਅਜਿਹੇ ਲੋਕ ਰੋਜ਼ ਮਿਲਦੇ ਹਨ? ਨਹੀਂ। ਫਿਰ ਫਿਕਰ ਕਾਹਦਾ? ਆ ਖਾਣਾ ਖਾਈਏ ਤੇ ਫਿਰ ਮੂਵੀ ਵੇਖਾਂਗੇ। ਮੈਂ ਬੜਾ ਖੁਸ਼ ਹਾਂ। ਜੇ ਫਿਰ ਟੱਕਰ ਗਿਆ ਇੱਥੇ ਜ਼ਰਾ ਦੱਸ ਦੇਵੀਂ, ਮੈਂ ਕਰ ਲਵਾਂਗਾ ਉਸ ਕੁੱਤੇ ਨਾਲ ਗੱਲ। ਠੀਕ ਹੈ, ਪਰ ਉਸ ਨਾਲ ਗੱਲ ਕਰਨ ਦੀ ਕੋਈ ਜ਼ਰੂਰਤ ਨਹੀਂ। ਟਰੀਨਾ ਨੇ ਜ਼ੋਰ ਨਾਲ ਚਿਹਰੇ ਤੇ ਮੁਸਕਰਾਹਟ ਲੈ ਆਂਦੀ। ਉਸ ਰਾਤ ਕਮਲ ਉਸ ਨੂੰ ਬਹੁਤ ਹਸਾਉਂਦਾ ਰਿਹਾ, ਪਰ ਟਰੀਨਾ ਅੰਦਰ ਡਰ ਵੜ ਗਿਆ ਸੀ ਕਿ ਅਜਿਹੇ ਲੋਕ ਕਮਲ ਦੇ ਕੋਲ ਹੁੰਦਿਆਂ ਕਿਤੇ ਫੇਰ ਨਾ ਮਿਲ ਜਾਣ ਅਤੇ ਉਸ ਡਰ ਨੂੰ ਲਾਹੁਣ ਵਿੱਚ ਉਸ ਨੂੰ ਕਈ ਹਫ਼ਤੇ ਲੱਗ ਗਏ। ਹੌਲੀ-ਹੌਲੀ ਟਰੀਨਾ ਨੇ ਕਮਲ ਨੂੰ ਸਿਸਲੀ ਕੋਲ ਜਾਣ ਲਈ ਮਨਾ ਹੀ ਲਿਆ। ਇੱਕ ਦਿਨ ਸਵੇਰੇ ਸਿਸਲੀ ਨੂੰ ਫੋਨ ਕਰਕੇ ਕਮਲ ਨੇ ਉਹਨੂੰ ਆਖ ਦਿੱਤਾ ਕਿ ਉਹ ਉਸ ਨੂੰ ਮਿਲਣ ਆ ਰਿਹਾ ਹੈ। ਸਿਸਲੀ ਨੇ ਉਸ ਨੂੰ ਬੜੀ ਖੁਸ਼ ਹੋ ਕੇ ਜੀ ਆਇਆਂ ਆਖਿਆ, ਪਰ ਇਹ ਵੀ ਕਿਹਾ, ਮੈਨੂੰ ਪਤਾ ਸੀ ਕਿ ਤੂੰ ਮੈਨੂੰ ਜ਼ਰੂਰ ਮਿਲਣ ਆਵੇਂਗਾ। ਕਮਲ ਦੇ ਦਿਲ ਵਿੱਚ ਆਇਆ ਕਿ ਉਸ ਨੂੰ ਇਹ ਆਖ ਦੇਵੇ ਕਿ ਅਸਲ ਵਿੱਚ ਟਰੀਨਾ ਉਸ ਨੂੰ ਉਸ ਕੋਲ ਭੇਜ ਰਹੀ ਹੈ, ਨਾ ਕਿ ਉਸ ਦਾ ਦਿਲ ਉਸ ਕੋਲ ਆਉਣ ਨੂੰ ਤੜਫ ਰਿਹਾ ਸੀ, ਪਰ ਉਹ ਇੰਜ ਕਹਿਣ ਤੋਂ ਝਿਜਕ ਗਿਆ। ਦੂਸਰੇ ਦਿਨ ਉਸ ਦੇ ਪੁੱਤਰ ਮਿਹਰਬਾਨ ਦਾ ਉਹਨੂੰ ਫੋਨ ਆਇਆ। ਕਮਲ ਬਹੁਤ ਖੁਸ਼ ਹੋ ਗਿਆ। ਉਸਨੇ ਦੱਸਿਆ ਕਿ ਉਹਦੀ ਮੰਮੀ ਇਹ ਸਭ ਕੁਝ ਜਾਣ ਕੇ ਸਿਰਫ ਇੰਨਾ ਹੀ ਬੋਲੀ ਸੀ, ਇਹ ਪੈਸੇ ਸਿਰਫ ਪੜ੍ਹਾਈ ਉੱਤੇ ਖਰਚਣੇ। ਕਮਲ ਚੁੱਪ ਰਿਹਾ ਤੇ ਫਿਰ ਉਹਨੇ ਨਵਜੀਵਨ ਬਾਰੇ ਪੁੱਛਿਆ। ਮਿਹਰਬਾਨ ਨੇ ਦੱਸਿਆ ਉਹ ਤੇ ਮੰਮੀ ਬਾਜ਼ਾਰ ਗਈਆਂ ਹਨ। ਨਵਜੀਵਨ ਨੂੰ ਮੇਰੇ ਵੱਲੋਂ ਪਿਆਰ ਦੇਣਾ। ਠੀਕ ਹੈ ਪਾਪਾ। ਕਮਲ ਦੀ ਜ਼ਿੰਦਗੀ ਹੁਣ ਤਨਹਾਈ ਦੇ ਰਸਤੇ ਛੱਡ ਕੇ ਮੋਹ ਨਾਲ ਭਰੇ ਰਿਸ਼ਤਿਆਂ ਵਾਲੇ ਵਾਤਾਵਰਨ ਵਿੱਚ ਘੁਲਣ ਲੱਗ ਪਈ ਸੀ ਤੇ ਉਹ ਅੰਦਰੋਂ ਹੁਣ ਬੜਾ ਖੁਸ਼ ਸੀ। 2 ਹਫ਼ਤੇ ਬਾਅਦ ਕਮਲ ਸਿਸਕੀ ਕੋਲ ਹਵਾਈ ਜਹਾਜ਼ ਰਾਹੀਂ ਪੁੱਜ ਗਿਆ। ਸਿਸਲੀ ਉਹਨੂੰ ਹਵਾਈ ਅੱਡੇ ਤੇ ਲੈਣ ਆਈ। ਸਿਸਲੀ ਦਾ ਰੂਪ ਪਹਿਲਾਂ ਨਾਲੋਂ ਵੀ ਨਿੱਖਰ ਆਇਆ ਸੀ, ਪਰ ਉਹ ਸਰੀਰੋਂ ਪਹਿਲਾਂ ਵਾਂਗ ਦੀ ਹੀ ਸੀ। ਉਸ ਦੇ ਆਉਣ ਦੀ ਖੁਸ਼ੀ ਵਿੱਚ ਉਸਨੇ 2 ਦਿਨ ਦੀ ਛੁੱਟੀ ਲੈ ਰੱਖੀ ਸੀ। ਉਹ ਕਮਲ ਨੂੰ ਬੜੀ ਨਿੱਘੀ ਜੱਫੀ ਪਾ ਕੇ ਮਿਲੀ ਤੇ ਉਸਨੇ ਉਹਨੂੰ ਬੁੱਲ੍ਹਾਂ ਉੱਤੇ ਬਹੁਤ ਭਾਵੁਕਤਾ ਨਾਲ ਚੁੰਮਿਆ। ਇੰਜ ਸਿਸਲੀ ਵੱਲੋਂ ਚੁੰਮੇ ਜਾਣ ਕਰਕੇ ਕਮਲ ਜ਼ਰਾ ਹੈਰਾਨ ਵੀ ਹੋਇਆ, ਪਰ ਉਹ ਖੁਦ ਉਸ ਚੁੰਮਣ ਵਿੱਚ ਕੁਝ ਪਲ ਲਈ ਖੋ ਗਿਆ ਤੇ ਫਿਰ ਟਰੀਨਾ ਦੀ ਯਾਦ ਆਉਣ ਕਰਕੇ ਉਹ ਆਪਣੀ ਇਸ ਕਿਰਿਆ ਤੋਂ ਅੰਦਰੋਂ ਖੁਸ਼ ਨਾ ਹੋ ਸਕਿਆ।
ਸ਼ਾਮ ਨੂੰ ਉਹ ਦੋਨੋਂ ਇਕੱਠੇ ਬਾਹਰ ਖਾਣਾ ਖਾਣ ਗਏ। ਕਮਲ ਨੇ ਇਸ ਗੱਲ ਦਾ ਅਹਿਸਾਸ ਕੀਤਾ ਕਿ ਸਿਸਲੀ ਉਹਨੂੰ ਮਿਲ ਕੇ ਬਹੁਤ ਹੀ ਖੁਸ਼ ਸੀ, ਪਰ ਉਹਨੇ ਇਹ ਵੀ ਅਹਿਸਾਸ ਕੀਤਾ ਕਿ ਉਹ ਆਪ ਅੰਦਰੋਂ ਬਹੁਤਾ ਖੁਸ਼ ਨਹੀਂ ਸੀ, ਕਿਉਂਕਿ ਟਰੀਨਾ ਨਾਲ ਜੁੜਨ ਕਰਕੇ ਉਸ ਦੀ ਸਿਸਲੀ ਪ੍ਰਤੀ ਖਿੱਚ ਇੱਕ ਪੁਰਾਣੀ ਯਾਦ ਵਾਂਗ ਹੁਣ ਬਹੁਤ ਹੀ ਮੱਧਮ ਹੋ ਚੁੱਕੀ ਸੀ। ਹੁਣ ਉਸ ਅੰਦਰ ਇਸ ਗੱਲ ਦਾ ਅਹਿਸਾਸ ਸੀ ਕਿ ਉਹ ਸਿਸਲੀ ਨੂੰ ਮਿਲਣ ਸਿਰਫ ਇੱਕ ਮਿੱਤਰ ਦੇ ਤੌਰ ਤੇ ਆਇਆ ਸੀ, ਪਰ ਉਹਨੇ ਵੇਖਿਆ ਕਿ ਉਹਨੂੰ ਮਿਲ ਕੇ ਸਿਸਲੀ ਦੇ ਚਿਹਰੇ ਉੱਤੇ ਜਲਾਲ ਆ ਗਿਆ ਸੀ ਤੇ ਉਹ ਫੁੱਲੀ ਨਹੀਂ ਸੀ ਸਮਾ ਰਹੀ। ਕਮਲ ਨੇ ਬੜੇ ਗੌਰ ਨਾਲ ਫਿਰ ਸਿਸਲੀ ਨੂੰ ਵੇਖਿਆ। ਉਹ ਪਹਿਲਾਂ ਨਾਲੋਂ ਕਿਤੇ ਵੱਧ ਦਿਲਕਸ਼ ਲੱਗਣ ਲੱਗ ਪਈ ਸੀ ਤੇ ਉਹ ਉਸ ਨਾਲ ਬੜੀਆਂ ਰੋਮਾਂਸ ਭਰੀਆਂ ਗੱਲਾਂ ਕਰਨ ਲੱਗ ਪਈ ਸੀ। ਉਹ ਉਸ ਨੂੰ ਪੁੱਛ ਰਹੀ ਸੀ ਕਿ ਉਹ ਉਸ ਨੂੰ ਕਿਵੇਂ ਲੱਗ ਰਹੀ ਸੀ, ਜਿਸ ਦਾ ਉਹ ਜਵਾਬ ਇੰਜ ਦਿੱਤਾ, ਖੂਬਸੂਰਤ ਤੇ ਤੂੰ ਮੇਰੀ ਬੜੀ ਪਿਆਰੀ ਮਿੱਤਰ ਹੈ। ਸਿਸਲੀ ਨੇ ਉਹਦਾ ਹੱਥ ਹਰ ਵਕਤ ਫੜੀ ਰੱਖਿਆ ਸੀ ਤੇ ਕਈ ਵਾਰ ਉਸ ਦੇ ਨਾਲ ਲੱਗ ਕੇ ਉਹ ਤੁਰਨ ਵੀ ਲੱਗ ਪੈਂਦੀ ਸੀ, ਜੋ ਕਮਲ ਨੂੰ ਅਜੀਬ ਲੱਗਿਆ। ਇਸ ਸਭ ਕੁਝ ਦੇ ਬਾਵਜੂਦ ਸਿਸਲੀ ਪ੍ਰਤੀ ਬਣੀ ਜ਼ਰਾ ਦੂਰੀ ਦੇ ਇੱਕ ਨਵੇਂ ਅਹਿਸਾਸ ਦੇ ਹੁੰਦਿਆਂ ਹੋਇਆਂ ਵੀ ਕਮਲ ਨੂੰ ਉਹਦਾ ਬੇਬੀ ਚਿਹਰਾ ਬਹੁਤ ਹੀ ਦਿਲਕਸ਼ ਲੱਗ ਰਿਹਾ ਸੀ। ਰੋਮਾਂਟਿਕ ਗੱਲਬਾਤ ਤੋਂ ਬਾਅਦ ਸਿਸਲੀ ਉਹਨੂੰ ਇੱਕ ਨਵੇਂ ਇਲਾਕੇ ਵਿੱਚ ਲੈ ਗਈ ਤੇ ਉਸ ਬਾਰੇ ਦੱਸਣ ਲੱਗ ਪਈ। ਉਹ ਦੋਨੋਂ ਉਸ ਇਲਾਕੇ ਦੀ ਹਰਿਆਵਲ ਬਾਰੇ ਗੱਲਾਂ ਕਰਦੇ ਰਹੇ। ਕਮਲ ਨੇ ਵੀ ਇਲਾਕੇ ਦੀ ਐਨੀ ਹਰਿਆਵਲ ਵੇਖ ਕੇ ਬੜੀ ਸਿਫਤ ਕੀਤੀ। ਫਿਰ ਸਿਸਲੀ ਉਸ ਨੂੰ ਆਪਣੇ ਇਲਾਕੇ ਬਾਰੇ ਬੜੇ ਵਿਸਥਾਰ ਨਾਲ ਦੱਸਣ ਲੱਗ ਪਈ ਸੀ ਕਿ ਉਹ ਇਲਾਕਾ ਕੈਲੀਫੋਰਨੀਆ ਨਾਲੋਂ ਕੁਦਰਤ ਦੇ ਲਿਹਾਜ਼ ਨਾਲ ਬਹੁਤ ਦਿਲਕਸ਼ ਸੀ, ਭਾਵੇਂ ਕੈਲੀਫੋਰਨੀਆ ਦੇ ਚਮਕਦੇ ਸੂਰਜ ਨੂੰ ਉਹ ਹਮੇਸ਼ਾ ਯਾਦ ਕਰਦੀ ਰਹੀ ਸੀ। ਰਸਤੇ ਵਿੱਚ ਇੱਕ ਥਾਂ ਗੱਡੀ ਰੋਕ ਕੇ ਉਹਨੇ ਕਮਲ ਨੂੰ ਲੰਮੇ ਲੰਮੇ ਉਹ ਬਿਰਛ ਵੀ ਵਿਖਾਏ, ਜਿਨ੍ਹਾਂ ਦੇ ਪੱਤੇ ਭਾਵੇਂ ਹੁਣ ਵੀ ਹਰੇ ਸਨ, ਪਰ ਉਹਨਾਂ ਵਿੱਚ ਜ਼ਰਾ ਹਲਕੀ ਪਰਤਨ ਆਉਣੀ ਸ਼ੁਰੂ ਹੋ ਗਈ ਸੀ। ਤੇ ਸਿਸਲੀ ਨੇ ਕਮਲ ਨੂੰ ਦੱਸਿਆ, ਬਹਾਰ ਤੋਂ ਬਾਅਦ ਜਦੋਂ ਧੁੱਪ ਜ਼ਰਾ ਘਟਦੀ ਹੈ ਤਦ ਇਹਨਾਂ ਦਰਖਤਾਂ ਦੇ ਪੱਤੇ ਪੀਲੇ ਹੋਣ ਲੱਗ ਪੈਂਦੇ ਨੇ, ਕਿਉਂਕਿ ਧੁੱਪ ਵਿੱਚੋਂ ਜੋ ਇਹ ਕਲੋਰੋਫਿਲ ਲੈਂਦੇ ਹਨ ਉਹ ਘਟ ਜਾਂਦੀ ਹੈ। ਪਰ ਤੂੰ ਅਗਲੀ ਬਹਾਰ ਵਿੱਚ ਆ ਕੇ ਇਹਨਾਂ ਨੂੰ ਵੇਖਣਾ ਕਿ ਇਹ ਫਿਰ ਤੋਂ ਕਿੰਨੇ ਹਰੇ ਹੋ ਜਾਣਗੇ। ਤੂੰ ਇੱਧਰ ਹੀ ਆ ਜਾ ਕਮਲ, ਕਿੰਨੀ ਖੂਬਸੂਰਤੀ ਹੈ ਇੱਧਰ, ਤੂੰ ਵੇਖ ਤਾਂ ਸਹੀ, ਨਾਲੇ ਮੈਂ ਤੇਰੇ ਨਾਲ ਹਾਂ। ਅੱਛਾ, ਧੁੱਪ ਨਾ ਹੋਣ ਕਾਰਨ ਕਲੋਰੋਫਿਲ ਦੀ ਇਹਨਾਂ ਨੂੰ ਘਾਟ ਹੋ ਜਾਂਦੀ ਹੈ ਤੇ ਇਹ ਤਦੇ ਇਹਨਾਂ ਉੱਤੇ ਪੀਲਾ ਜਿਹਾ ਰੰਗ ਆ ਜਾਂਦਾ ਹੈ। ਮੈਨੂੰ ਇਸ ਦਾ ਗਿਆਨ ਨਹੀਂ ਸੀ। ਹਾਂ ਬਿਲਕੁਲ, ਇਹਨਾਂ ਦੀ ਹਰਿਆਲੀ ਧੁੱਪ 'ਤੇ ਨਿਰਭਰ ਹੁੰਦੀ ਹੈ। ਤੂੰ ਇਹਨਾਂ ਨੂੰ ਪੂਰੇ ਹਰੇ ਵੇਖੀਂ। ਤਦੇ ਆਖ ਰਹੀ ਹਾਂ ਕਿ ਇੱਧਰ ਤੂੰ ਆ ਜਾ ਤੇ ਫਿਰ ਤੂੰ ਇੱਧਰ ਦੀ ਕੁਦਰਤ ਦੀ ਖੂਬਸੂਰਤੀ ਮਾਣ ਕੇ ਵੇਖੀਂ। ਉਹ ਫੁੱਲ ਵੇਖ ਕਿਵੇਂ ਜ਼ਮੀਨ ਉੱਤੇ ਡਿੱਗਣ ਲੱਗ ਪਏ ਹਨ। ਇੰਜ ਇਹਨਾਂ ਦੇ ਨਾਲ ਜ਼ਮੀਨ ਵੀ ਸੋਹਣੀ ਲੱਗਣ ਲੱਗ ਪਈ ਹੈ। ਤੂੰ ਇੱਕ ਵਾਰ ਕਿਹਾ ਸੀ ਨਾ ਕਿ ਤੂੰ ਮਿੱਟੀ ਦਾ ਕੁਝ ਬਣਾ ਲੈਂਦਾ। ਕੀ ਤੂੰ ਇਹਨਾਂ ਧਰਤੀ ਤੇ ਡਿੱਗੇ ਪੱਤਿਆਂ ਨੂੰ ਵੇਖ ਕੇ ਕੁਝ ਚਿੱਤਰ ਬਣਾ ਸਕਦਾ ਹੈ? ਹਾਂ, ਕੱਲ੍ਹ ਨੂੰ ਆਪਾਂ ਇਸ ਥਾਂ ਤੇ ਚਿੱਤਰਨ ਦਾ ਸਮਾਨ ਲੈ ਕੇ ਆਵਾਂਗੇ ਤੇ ਇਹਨਾਂ ਨੂੰ ਚਿੱਤਰ ਕੇ ਮੈਂ ਤੇਰੇ ਪਾਸ ਇੱਕ ਤੋਹਫੇ ਦੇ ਤੌਰ ਤੇ ਛੱਡ ਜਾਵਾਂਗਾ। ਹਾਂ ਠੀਕ ਆ, ਉਹ ਬਹੁਤ ਖੁਸ਼ ਹੋ ਕੇ ਬੋਲੀ। ਤੇਰਾ ਖਿਆਲ ਹੈ ਕਿ ਮੈਂ ਇੱਧਰ ਆ ਜਾਵਾਂ? ਅੱਛਾ ਹੈ ਸਿਸਲੀ, ਪਰ ਅਜੇ ਇੱਧਰ ਆਉਣ ਬਾਰੇ ਮੈਂ ਕੁਝ ਨਹੀਂ ਆਖ ਸਕਦਾ। ਇਹ ਉੱਤਰ ਸੁਣ ਕੇ ਸਿਸਲੀ ਨੇ ਕਿਹਾ, ਮੇਰਾ ਤਾਂ ਇੱਧਰ ਬਹੁਤ ਦਿਲ ਲੱਗ ਗਿਆ ਹੈ। ਫਿਰ ਤਾਂ ਕੈਲੀਫੋਰਨੀਆ ਤੋਂ ਤੇਰਾ ਇੱਧਰ ਆਉਣਾ ਬਹੁਤਾ ਚੰਗਾ ਰਿਹਾ। ਤੇਰੀ ਨੌਕਰੀ ਕਿਵੇਂ ਚੱਲਦੀ ਹੈ? ਬਹੁਤ ਵਧੀਆ।
ਤੇ ਮੇਰੇ ਗੁਆਂਢੀ ਪਰਿਵਾਰ ਵਿੱਚ ਸਭ ਇਕੱਠੇ ਰਹਿੰਦੇ ਹਨ। ਉਹ ਇਟਲੀ ਤੋਂ ਹਨ, ਇੱਕ ਲੜਕਾ ਹੈ, ਇੱਕ ਉਸ ਦੀ ਮੰਗੇਤਰ ਤੇ ਇੱਕ ਧੀ। ਮਾਂ ਪਿਓ ਮਸੀਂ 55 ਸਾਲ ਦੇ ਹੋਣਗੇ, ਪਰ ਲੜਕਾ ਲੜਕੀ ਤੇ ਮੰਗੇਤਰ ਕੁੜੀ ਉਹ ਸਾਰੇ 22 ਤੋਂ ਜ਼ਰਾ ਉੱਤੇ ਹੋਣਗੇ। ਮੈਂ ਹੈਰਾਨ ਹਾਂ ਕਿ ਉਹ ਸਭ ਇੱਕੋ ਘਰ ਵਿੱਚ ਇਕੱਠੇ ਕਿਵੇਂ ਰਹਿ ਰਹੇ ਹਨ, ਪਰ ਉਹਨਾਂ ਦਾ ਅਪਾਰਟਮੈਂਟ 3 ਕਮਰਿਆਂ ਵਾਲਾ ਹੈ। ਇਹ ਹੁਣ ਹੀ ਇਟਲੀ ਦੇ ਸ਼ਹਿਰ ਵਰੋਨਾ ਤੋਂ ਆਏ ਹਨ। ਮੇਰੇ ਮਾਂ ਪਿਓ ਵੀ ਵਰੋਨਾ ਤੋਂ ਹੀ ਇੱਧਰ ਆਏ ਸਨ। ਇਸ ਕਰਕੇ ਇਹ ਮੈਨੂੰ ਧੁਰ ਦੀ ਗੁਆਂਢਣ ਆਖਦੇ ਹਨ ਤੇ ਸਾਡੀ ਵਧੀਆ ਬਣਦੀ ਹੈ। ਸਾਡੇ ਸੱਭਿਆਚਾਰ ਵਿੱਚ ਵੀ ਸਭ ਜੀ ਇਕੱਠੇ ਰਹਿੰਦੇ ਹੁੰਦੇ ਸਨ ਸਿਸਲੀ, ਭਾਵੇਂ ਹੁਣ ਫਰਕ ਪੈ ਗਿਆ। ਉਹ ਇਕੱਠੇ ਰਹਿਣ ਦਾ ਵੀ ਇੱਕ ਵੱਖਰਾ ਜਿਹਾ ਨਿੱਘਾ ਅਹਿਸਾਸ ਹੋਇਆ ਕਰਦਾ ਸੀ। ਚੰਗਾ ਸਿਸਲੀ ਕਿ ਤੂੰ ਇੰਨਾ ਕਰਕੇ ਇਕੱਲ ਨਹੀਂ ਮਹਿਸੂਸ ਕਰਦੀ, ਤੇ ਜੋ ਲੋਕ ਜੋ ਤੈਨੂੰ ਚੰਗੇ ਲੱਗਦੇ ਹਨ ਉਹ ਤੇਰੇ ਕੋਲ ਹੀ ਹਨ। ਹਾਂ, ਇਹ ਤਾਂ ਹੈ। ਉਂਝ ਵੀ ਇਕੱਲ ਹੁਣ ਮੈਨੂੰ ਰਾਸ ਆਉਣ ਲੱਗ ਪਈ ਹੈ, ਬਸ ਇਸ ਬਾਰੇ ਕਦੇ ਸੋਚੀਦਾ ਹੀ ਨਹੀਂ, ਸਿਸਲੀ ਨੇ ਲਾਪਰਵਾਹੀ ਨਾਲ ਆਖਿਆ। ਸਿਸਲੀ ਨੇ ਕਮਲ ਨੂੰ ਫਿਰ ਦੱਸਿਆ, ਪੀਟ ਇਸ ਇਲਾਕੇ ਵਿੱਚ ਇੱਕ ਵਾਰ ਆਇਆ ਸੀ, ਪਰ ਉਹ ਮੈਨੂੰ ਨਹੀਂ ਲੱਭ ਸਕਿਆ ਤੇ ਉਹ ਵਾਪਸ ਮੁੜ ਗਿਆ। ਸ਼ਾਇਦ ਉਸਨੇ ਸੂਜ਼ਨ ਦੀਆਂ ਗੱਲਾਂ ਤੋਂ ਮੇਰੇ ਇੱਧਰ ਆਉਣ ਬਾਰੇ ਕੋਈ ਹਿੰਟ ਲੈ ਲਿਆ ਹੋਵੇ। ਸ਼ੁਕਰ ਹੈ ਕਿ ਇੱਧਰ ਉਹ ਮੈਨੂੰ ਲੱਭ ਨਹੀਂ ਸਕਿਆ। ਹੁਣ ਨਹੀਂ ਉਹ ਆਉਂਦਾ ਇੱਧਰ, ਕਮਲ ਨੇ ਕਿਹਾ। ਜੇ ਫੇਰ ਆਇਆ ਤਦ ਮੈਂ ਪੁਲਿਸ ਕੋਲ ਜਾਵਾਂਗੀ। ਬਿਲਕੁਲ। ਸ਼ਾਮ ਨੂੰ ਪੈਣ ਲੱਗਿਆਂ ਕਮਲ ਸੋਫੇ ਉੱਤੇ ਆ ਕੇ ਪੈ ਗਿਆ, ਪਰ ਸਿਸਲੀ ਉਸ ਕੋਲ ਆ ਕੇ ਆਖਣ ਲੱਗੀ, ਤੂੰ ਮੇਰੇ ਕੋਲ ਬਿਸਤਰ ਵਿੱਚ ਹੀ ਪੈ ਜਾ, ਮੈਨੂੰ ਤੇਰੇ ਕੋਲੋਂ ਡਰ ਨਹੀਂ ਹੈ। ਤੇ ਕਿਤੇ ਤੈਨੂੰ ਮੇਰੇ ਕੋਲ ਡਰ ਤਾਂ ਨਹੀਂ? ਤੇਰੇ ਕੋਲ ਤਾਂ ਮੈਂ ਆਪਣੇ ਆਪ ਨੂੰ ਜ਼ਿਆਦਾ ਸੁਰੱਖਿਅਤ ਸਮਝਦੀ ਹਾਂ। ਕੋਈ ਨਹੀਂ, ਮੈਂ ਇੱਥੇ ਹੀ ਠੀਕ ਹਾਂ। ਸਿਸਲੀ, ਤੂੰ ਆਰਾਮ ਕਰ ਲੈ, ਆਪਾਂ ਕਿਤੇ ਰਾਤ ਭਰ ਗੱਲਾਂ ਹੀ ਨਾ ਮਾਰਦੇ ਰਹੀਏ। ਫੇਰ ਕੀ, ਦੇਰ ਨਾਲ ਸੌਂ ਲਵਾਂਗੇ ਤੇ ਦੇਰ ਨਾਲ ਉੱਠ ਖੜਾਂਗੇ। ਮੈਂ ਕਿਹੜਾ ਡਿਊਟੀ ਉੱਤੇ ਜਾਣਾ ਸਵੇਰੇ? ਤੈਨੂੰ ਦੱਸਿਆ ਤਾਂ ਸੀ ਕਿ ਤੇਰੇ ਕਰਕੇ ਮੈਂ 2 ਦਿਨ ਦੀ ਛੁੱਟੀ ਲੈ ਰੱਖੀ ਹੈ। ਫਿਰ ਕਮਲ ਦਾ ਹੱਥ ਫੜ ਕੇ ਉਹ ਉਸ ਨੂੰ ਆਪਣੇ ਕਮਰੇ ਵਿੱਚ ਲੱਗੇ ਬਿਸਤਰ ਉੱਤੇ ਲੈ ਗਈ। ਕਮਲ ਅਚਾਨਕ ਆਪਣੇ ਅੰਦਰ ਸਿਸਲੀ ਵੱਲ ਵਧੀ ਸਰੀਰਕ ਖਿੱਚ ਉੱਤੇ ਕਾਬੂ ਪਾਉਣ ਲੱਗ ਪਿਆ। ਬਿਨਾਂ ਚਾਹਿਆਂ ਵੀ ਉਸ ਅੰਦਰ ਕੁਝ ਹੋ ਰਿਹਾ ਸੀ। ਸਿਸਲੀ ਉਸ ਨਾਲ ਚੁੱਪ ਕਰਕੇ ਕਾਫੀ ਦੇਰ ਪਈ ਰਹੀ ਤੇ ਬਹੁਤ ਦੇਰ ਉਸ ਨਾਲ ਆਪਣੇ ਕੰਮ ਬਾਰੇ ਗੱਲਾਂ ਕਰਦੀ ਰਹੀ। ਉਹ ਉਹਨੂੰ 2 ਨਵੀਆਂ ਬਣੀਆਂ ਸਹੇਲੀਆਂ ਬਾਰੇ ਦੱਸਦੀ ਰਹੀ। ਇੰਜ ਕਾਫੀ ਵਕਤ ਬੀਤ ਗਿਆ। ਬਿਸਤਰ ਉੱਤੇ ਆਉਣ ਵੇਲੇ ਸਮੇਂ ਜੋ ਕਮਲ ਵਿੱਚ ਸਿਸਲੀ ਪ੍ਰਤੀ ਅਚਾਨਕ ਖਿੱਚ ਪੈਦਾ ਹੋਈ ਸੀ, ਉਹ ਉਸ ਦੀਆਂ ਗੱਲਾਂ ਸੁਣਦਿਆਂ ਸੁਣਦਿਆਂ ਘਟਦੀ ਗਈ ਤੇ ਉਹ ਉਸ ਦੀਆਂ ਦਿਲਚਸਪ ਕਹਾਣੀਆਂ ਵਿੱਚ ਖੋ ਗਿਆ। ਫਿਰ ਉੱਠ ਕੇ ਸਿਸਲੀ ਬਾਥਰੂਮ ਗਈ ਤੇ ਵਾਪਸ ਪਰਤ ਕੇ ਉਹ ਕਮਲ ਦੇ ਬਿਲਕੁਲ ਨਾਲ ਲੱਗ ਕੇ ਪੈ ਗਈ। ਕਮਲ ਆਪਣੇ ਕਾਬੂ ਤੇ ਕੇਂਦਰਿਤ ਰਿਹਾ। ਕੁਝ ਚਿਰ ਬਾਅਦ ਅਚਾਨਕ ਸਿਸਲੀ ਨੇ ਉਸ ਨੂੰ ਜੱਫੀ ਪਾ ਲਈ। ਕਮਲ ਦੇ ਸਰੀਰ ਵਿੱਚ ਇੱਕ ਸੇਕ ਉੱਠਿਆ ਤੇ ਉਹ ਅੰਦਰੋਂ ਤਪਣ ਲੱਗਾ। ਉਸ ਦਾ ਕਾਬੂ ਤਿਲਕਣ ਲੱਗਾ। ਫਿਰ ਉਸਨੇ ਟਰੀਨਾ ਨੂੰ ਯਾਦ ਕਰਨਾ ਸ਼ੁਰੂ ਕਰ ਦਿੱਤਾ ਤੇ ਉਹ ਸੰਭਲ ਗਿਆ। ਅਚਾਨਕ ਫਿਰ ਸਿਸਲੀ ਉਸ ਨੂੰ ਚੁੰਮਣ ਲੱਗ ਪਈ ਤੇ ਫਿਰ ਬੋਲਣ ਲੱਗੀ, ਕਮਲ, ਸੱਚ ਨਾਲ ਮੈਨੂੰ ਲੱਗ ਰਿਹਾ ਕਿ ਮੈਨੂੰ ਤੇਰੇ ਨਾਲ ਪਿਆਰ ਹੁੰਦਾ ਜਾ ਰਿਹਾ। ਤੂੰ ਸ਼ਰਮਾ ਨਾ, ਤੂੰ ਤਾਂ ਬਹੁਤ ਸ਼ਰਮੀਲਾ, ਝਿਜਕ ਨਾ, ਡਰ ਨਾ, ਕੀ ਤੈਨੂੰ ਮੈਂ ਪਸੰਦ ਨਹੀਂ? ਕਮਲ ਨੂੰ ਝਟਕਾ ਲੱਗਿਆ। ਭਾਵੇਂ ਉਸ ਦਾ ਇੱਕ ਅੰਦਰਲਾ ਕਿਸੇ ਵੇਲੇ ਇਹ ਚਾਹੁੰਦਾ ਹੁੰਦਾ ਸੀ ਕਿ ਸਿਸਲੀ ਆਪਣੇ ਪਿਆਰ ਦਾ ਇਜ਼ਹਾਰ ਉਹਦੇ ਕੋਲ ਕਰੇ ਜਾਂ ਉਹ ਆਪ ਉਹਨੂੰ ਦੱਸੇ ਕਿ ਪੀਟ ਨੂੰ ਛੱਡਣ ਤੋਂ ਬਾਅਦ ਉਹ ਉਸ ਬਾਰੇ ਕਿਵੇਂ ਸੋਚਣ ਲੱਗ ਪਿਆ ਸੀ।
ਪਰ ਹੁਣ ਸਿਸਲੀ ਵੱਲੋਂ ਕੀਤੇ ਪਿਆਰ ਦੇ ਭਾਵਾਂ ਦਾ ਇਜ਼ਹਾਰ ਸੁਣਦਿਆਂ ਹੀ ਉਹਨੂੰ ਟਰੀਨਾ ਯਾਦ ਆ ਗਈ। ਟਰੀਨਾ ਜੋ ਆਪਣੀ ਹਿੱਕ ਉੱਤੇ ਕੋਈ ਧਰ ਕੇ ਉਸ ਨੂੰ ਸਿਸਲੀ ਕੋਲ ਭੇਜਣ ਦਾ ਦਮ ਰੱਖਦੀ ਸੀ। ਟਰੀਨਾ ਜੋ ਚਿੱਕੜ ਵਿੱਚ ਫੁੱਲ ਵਾਂਗ ਖਿੜਨ ਖਾਤਰ ਉਸ ਦਾ ਸਹਾਰਾ ਲੋੜਨ ਲੱਗ ਪਈ ਸੀ। ਫਿਰ ਸਿਸਲੀ ਵੱਲ ਉਸਨੇ ਸਿਰਫ ਹਮਦਰਦੀ ਨਾਲ ਵੇਖਿਆ। ਸਿਸਲੀ ਜਦੋਂ ਉਸਦੇ ਕਮੀਜ਼ ਦੇ ਬਟਨ ਖੋਲ੍ਹਣ ਲੱਗੀ, ਕਮਲ ਨੇ ਉਸ ਨੂੰ ਰੋਕ ਦਿੱਤਾ, ਨਹੀਂ ਸਿਸਲੀ, ਇਹ ਠੀਕ ਨਹੀਂ ਹੈ। ਸਿਸਲੀ ਇੱਕਦਮ ਉੱਠ ਕੇ ਬੈਠ ਗਈ ਤੇ ਉਸਦੇ ਚਿਹਰੇ ਉੱਤੇ ਅਜੀਬ ਜਿਹੇ ਭਾਵ ਸਨ। ਉਸਨੇ ਆਪਣੇ ਕੱਪੜੇ ਖੋਲ੍ਹ ਕੇ ਇੱਕ ਪਾਸੇ ਰੱਖ ਕੇ ਕਮਲ ਨੂੰ ਆਖਿਆ, ਵੇਖ ਮੇਰਾ ਸਰੀਰ, ਵੇਖ ਮੇਰੀ ਸੁੰਦਰਤਾ। ਕੀ ਮੈਂ ਤੈਨੂੰ ਖਿੱਚ ਨਹੀਂ ਪਾ ਰਹੀ? ਕੀ ਤੈਨੂੰ ਮੇਰੇ ਵੱਲ ਕੋਈ ਖਿੱਚ ਨਹੀਂ ਹੋ ਰਹੀ? ਕੀ ਕਮੀ ਲੱਗੀ ਤੈਨੂੰ ਮੇਰੇ ਵਿੱਚ? ਤੂੰ ਮਰਦ ਹੈ, ਕੀ ਤੂੰ ਸਮਝਦਾ ਕਿ ਮੈਂ ਤੇਰੇ ਕਾਬਲ ਨਹੀਂ? ਕਮਲ, ਤੈਨੂੰ ਮੈਂ ਆਪਣੇ ਦਿਲ ਵਿੱਚ ਰੱਖ ਕੇ ਕਿੰਨੇ ਮਰਦਾਂ ਨੂੰ ਆਪਣੇ ਵੱਲ ਆਉਣ ਤੋਂ ਮੋੜਿਆ, ਸਿਰਫ ਤਾਂ ਕਿ ਮੈਂ ਤੇਰੇ ਨਾਲ ਜੁੜਨਾ ਚਾਹੁੰਦੀ ਸੀ। ਤੇਰੇ ਵਿੱਚੋਂ ਮੈਂ ਉਹ ਮਰਦ ਵੇਖਿਆ ਜੋ ਇੱਕ ਔਰਤ ਦੀ ਸਹੀ ਅਰਥਾਂ ਵਿੱਚ ਇੱਜ਼ਤ ਕਰ ਸਕਦਾ ਹੈ। ਪਰ ਅੱਜ ਤੂੰ ਮੈਨੂੰ ਤੇ ਮੇਰੇ ਸਵੈਮਾਨ ਨੂੰ ਠੋਕਰ ਮਾਰ ਰਿਹਾ, ਕਿਉਂ? ਇਹ ਬਹੁਤ ਬੁਰੀ ਗੱਲ ਹੈ ਕਿ ਤੂੰ ਇੰਨੀ ਦੂਰ ਤੋਂ ਮੇਰੇ ਕੋਲ ਆਇਆ ਹੈ, ਕਿਉਂਕਿ ਤੇਰੇ ਅੰਦਰ ਮੇਰੇ ਲਈ ਕੋਈ ਤਾਂ ਸੀ, ਤਦੇ ਤੂੰ ਆਇਆ, ਨਹੀਂ ਤਾਂ ਤੂੰ ਮੈਨੂੰ ਟਾਲ ਸਕਦਾ ਸੀ। ਸਿਸਲੀ ਦੀ ਆਵਾਜ਼ ਵਿੱਚ ਇਤਰਾਜ਼ ਤੇ ਬਹੁਤ ਤੜਫ ਸੀ। ਉਹ ਅਲਫ ਨੰਗੀ ਹੋਈ ਉਸ ਦੀ ਛਾਤੀ ਤੇ ਹੱਥ ਫੇਰ ਰਹੀ ਸੀ। ਸਿਸਲੀ ਦਾ ਸਰੀਰ ਉਸ ਵਿੱਚ ਸੇਕ ਭਰ ਰਿਹਾ ਸੀ। ਉਸ ਦਾ ਦਿਲ ਉਸ ਦੇ ਜਿਸਮ ਦੀ ਖਿੱਚ ਵਿੱਚ ਪਿਘਲਣ ਲੱਗ ਪਿਆ। ਪਰ ਫਿਰ ਉਹ ਇੱਕ ਪਲ ਲਈ ਸਿਸਲੀ ਦੇ ਲਾਲ ਹੋਏ ਚਿਹਰੇ ਤੋਂ ਡਰ ਗਿਆ। ਉਸ ਵਕਤ ਉਸ ਨੂੰ ਸਮਝ ਨਹੀਂ ਸੀ ਪੈ ਰਹੀ ਕਿ ਉਹ ਕੀ ਕਰੇ। ਕੁਝ ਪਲ ਉਸ ਅੰਦਰ ਸਿਸਲੀ ਨੂੰ ਬਾਹਾਂ ਵਿੱਚ ਲੈ ਕੇ ਮੱਚਦੀ ਅੱਗ ਵਿੱਚ ਡਿੱਗਣ ਨੂੰ ਕੀਤਾ ਤੇ ਉਹਨੇ ਅਹਿਸਾਸ ਕੀਤਾ ਕਿ ਉਸ ਦੇ ਕਾਬੂ ਵਿੱਚ ਤਰੇੜਾਂ ਪੈ ਰਹੀਆਂ ਸਨ। ਪਰ ਫਿਰ ਉਸ ਦੇ ਸਾਹਮਣੇ ਟਰੀਨਾ ਆਈ, ਜੋ ਕਿ ਇੱਕ ਕੰਡਿਆਂ ਦਾ ਸਫ਼ਰ ਤੈਅ ਕਰਕੇ ਉਸ ਦੇ ਇੰਨੇ ਨੇੜੇ ਆ ਗਈ ਸੀ, ਜੋ ਹੁਣ ਉਸ ਬਿਨਾਂ ਇਕੱਲੀ ਰਹਿਣਾ ਪਸੰਦ ਨਹੀਂ ਸੀ ਕਰਦੀ, ਜੋ ਮੁੜ ਕੇ ਦਲਦਲ ਵਿੱਚ ਪਰਤਣਾ ਨਹੀਂ ਸੀ ਚਾਹੁੰਦੀ ਤੇ ਜਿਸ ਨੂੰ ਕਮਲ ਨੇ ਇਹ ਅਹਿਸਾਸ ਕਰਵਾਇਆ ਸੀ ਕਿ ਉਹ ਵੀ ਇੱਕ ਫੁੱਲ ਸੀ ਤੇ ਜ਼ਿੰਦਗੀ ਦੀ ਦਲਦਲ ਵੀ ਆਪਣੀ ਖੁਸ਼ਬੂ ਨੂੰ ਨਹੀਂ ਸੀ ਖੋ ਸਕੀ ਤੇ ਉਹ ਉਹਦੇ ਨਾਲ ਰਹਿਣ ਦਾ ਵਾਅਦਾ ਕਰ ਚੁੱਕਿਆ ਸੀ। ਉਹਨੂੰ ਇਸ ਗੱਲ ਦਾ ਵੀ ਅਹਿਸਾਸ ਹੋਇਆ ਕਿ ਸਿਸਲੀ ਟਰੀਨਾ ਵਾਂਗ ਉਸ ਦੇ ਦਿਲ ਦੇ ਕਦੇ ਵੀ ਨੇੜੇ ਨਹੀਂ ਸੀ। ਉਸ ਦਾ ਇਹ ਅਹਿਸਾਸ ਹੁਣ ਵੀ ਬਰਕਰਾਰ ਸੀ, ਪਰ ਕੁਝ ਪਲ ਲਈ ਉਹ ਸਿਸਲੀ ਦੇ ਬੇਬੀ ਚਿਹਰੇ ਤੇ ਖੂਬਸੂਰਤ ਜਿਸਮ ਦੀ ਖਿੱਚ ਵਿੱਚ ਬਹੁਤ ਕਮਜ਼ੋਰ ਹੋਣ ਲੱਗ ਗਿਆ। ਉਹਦਾ ਕਾਬੂ ਘਿਓ ਵਾਂਗ ਇੱਕ ਜ਼ੋਰਾਵਰ ਤਪਸ਼ ਹੇਠ ਪਿਘਲਣ ਲੱਗ ਪਿਆ ਅਤੇ ਉਸ ਦਾ ਦਿਲ ਉਸ ਨੂੰ ਆਪਣੀ ਗਲਵੱਕੜੀ ਵਿੱਚ ਜਕੜ ਲੈਣ ਨੂੰ ਬੇਕਰਾਰ ਹੋ ਗਿਆ। ਹੁਣ ਉਹ ਚਾਹ ਰਿਹਾ ਸੀ ਕਿ ਵਗਦੀ ਅੱਗ ਦੀ ਨਦੀ ਵਿੱਚੋਂ ਡੁੱਬ ਜਾਵੇ ਤੇ ਸੜ ਜਾਵੇ। ਉਹਦੀ ਇਹ ਚਾਹਤ ਚਲੋ ਆਖਰੀ ਵਾਰ ਮਨ ਦੀ ਤ੍ਰਿਪਤੀ ਸਹੀ ਬਣ ਗਈ ਤੇ ਉਹ ਆਪਣਾ ਸਿਰ ਸਿਸਲੀ ਦੀ ਛਾਤੀ ਉੱਤੇ ਰੱਖਣ ਲਈ ਤਿਆਰ ਹੋ ਗਿਆ। ਉਸ ਦੇ ਕੰਬਦੇ ਹੱਥ ਸਿਸਲੀ ਵੱਲ ਵਧਣ ਲੱਗੇ, ਪਰ ਉਸ ਵੇਲੇ ਵੀ ਟਰੀਨਾ ਦੀ ਹਾਜ਼ਰੀ ਉਸ ਦੇ ਜ਼ਿਹਨ ਵਿੱਚੋਂ ਨਹੀਂ ਸੀ ਨਿਕਲ ਰਹੀ। ਬਾਕੀ ਅਗਲੇ ਕਾਂਡ ਵਿੱਚ। ਧੰਨਵਾਦ।